ਚਲੋ ਬਾਬਾ ਜੀ, ਬੋਲਿਓ ਮਾੜਾ ਵਾਈਟ।
ਹਾਂਜੀ ਬਾਬਾ ਜੀ, ਅੱਜ ਬਲੱਡ ਡੋਨੇਸ਼ਨ ਕਰਨ ਆਏ ਤੁਸੀਂ ਵੀ, ਫਸਟ ਟਾਈਮ ਕਰ ਕੀਤਾ ਤੁਸੀਂ ਜਾਂ ਪਹਿਲਾਂ ਵੀ ਕਦੀ ਬਲੱਡ ਡੋਨੇਟ ਕੀਤਾ?
ਹਾਂਜੀ ਹਾਂਜੀ ਨਹੀਂ, ਤਕਰੀਬਨ ਜਿੱਥੇ ਜਿੱਥੇ ਕੈਂਪ ਲੱਗਦੇ ਆ ਅਸੀਂ ਬਲੱਡ ਡੋਨੇਟ ਕਰੀਦਾ। ਤਕਰੀਬਨ ਪੈਂਤੀ ਚਾਲੀ ਵਾਰੀ ਡੋਨੇਟ ਕਰਤਾ। ਅਸੀਂ ਕਿਸਾਨੀ ਮੋਰਚੇ ਦੇ ਉੱਤੇ ਆਪਣੇ ਖੂਨ ਦੇ ਨਾਲ ਮੋਦੀ ਸਾਹਿਬ ਨੂੰ ਚਿੱਠੀਆਂ ਵੀ ਲਿਖ ਲਿਖ ਭੇਜਦੇ ਰਹੇ ਆ।
ਅੱਛਾ ਜੀ।
ਤੇ ਇਹ ਖੂਨ ਜਿਹੜਾ ਆ ਮਤਲਬ ਬਹੁਤ ਕੀਮਤੀ ਚੀਜ਼ ਆ।
ਜੀ
ਇਹ ਮੇਰਾ ਖੂਨ ਆ। ਇਹ ਸਰਕਾਰਾਂ ਨੇ ਜਾਂ ਕਹਿ ਲਓ ਵੀ ਇਹ ਪੋਲੀਟੀਕਲ ਬੰਦਿਆਂ ਨੇ ਸਾਡੇ ਵਿੱਚ ਇਹੋ ਫਿਰਕਾ ਪਾਇਆ ਹੋਇਆ ਵੀ ਇਹ ਹਿੰਦੂ ਆ, ਇਹ ਮੁਸਲਮਾਨ ਆ, ਇਹ ਸਿੱਖ ਆ। ਜਦੋਂ ਮੇਰਾ ਖੂਨ ਗਿਆ ਜੇ ਕਿਸੇ ਗਰੀਬ ਨੂੰ ਚੜ੍ਹਨਾ, ਭਾਵੇਂ ਉਹ ਹਿੰਦੂ ਆ ਜਾਂ ਸਿੱਖ ਆ ਜਾਂ ਮੁਸਲਮਾਨ ਆ, ਉਹਨੂੰ ਇਹ ਨਹੀਂ ਪਤਾ ਲੱਗਣਾ ਵੀ ਇਹ ਖੂਨ ਕਿੱਥੋਂ ਆਇਆ। ਸੋ ਸਾਡਾ ਖੂਨ ਦਾ ਰੰਗ ਇੱਕ ਆ। ਸਾਡੇ ਧਰਮ, ਮਜ਼ਹਬ, ਸਾਡੀ ਪਹਿਚਾਨ ਵੱਖਰੀ ਵੱਖਰੀ ਹੋ ਸਕਦੀ ਆ, ਲੇਕਿਨ ਸਾਡੇ ਅਸੀਂ ਜਿੰਨੇ ਵੀ ਖੜੇ ਆ ਇੱਥੇ, ਇਹਨਾਂ ਦਾ ਰੰਗ ਖੂਨ ਦਾ ਸਿਰਫ ਇੱਕ ਹੀ ਆ, ਲਾਲ ਖੂਨ ਆ। ਔਰ ਇਹ ਖੂਨ ਜਿਹੜਾ ਆ ਇਹ ਬੰਦੇ ਦੀ ਜਾਨ ਬਚਾਉਣ ਦੇ ਕੰਮ ਆਉਂਦਾ। ਕਿਸੇ ਵੀ ਲੋੜਵੰਦ ਨੂੰ ਜਦੋਂ ਖੂਨ ਦੀ ਲੋੜ ਹੁੰਦੀ ਹੈ, ਜਿਸ ਤਰ੍ਹਾਂ ਸਾਡੇ ਸਾਰਿਆਂ ਦੇ ਗਰੁੱਪ ਬਣੇ ਹੋਏ ਆ, ਮੈਂ ਤੁਹਾਡੇ ਚੈਨਲ ਰਾਹੀਂ ਨਿਊ ਨਿਊਜ਼ ਬਾਈ ਟੀਵੀ ਥਰੂ ਇਹ ਸੰਗਤ ਨੂੰ ਦੱਸਣਾ ਚਾਹੁੰਦਾ ਆ ਕਿ ਜਿੰਨੇ ਸਾਡੇ ਗਰੁੱਪ ਬਣੇ ਆ, ਕਿਸੇ ਵੀ ਜ਼ਰੂਰਤਮੰਦ ਨੂੰ ਲੋੜ ਪਵੇ ਬਲੱਡ ਦੀ, ਜਦੋਂ ਮਰਜ਼ੀ ਸਾਡੇ ਨਾਲ ਰਾਬਤਾ ਕਾਇਮ ਕਰ ਸਕਦਾ। ਸਾਡੇ ਜਿੰਨੀਆਂ ਸੰਸਥਾ ਬਣੀਆਂ ਹੋਈਆਂ ਆ, ਡਾਕਟਰ ਭੀਮ ਰਾਓ ਅੰਬੇਦਕਰ, ਸਾਡੇ ਪਿੰਡ ਪਿੰਡ ਦੇ ਵਿੱਚ ਸੰਸਥਾ ਬਣੀ ਹੋਈ ਆ, ਉਹਨਾਂ ਦੇ ਨਾਲ ਅਸੀਂ ਰਾਬਤਾ ਕਾਇਮ ਕਰਕੇ ਕਿਸੇ ਵੀ ਲੋੜਵੰਦ ਦੀ ਜਾਨ ਬਚਾ ਸਕਦੇ ਆ ਜੀ। ਜੈ ਭੀਮ, ਜੈ ਭਾਰਤ।
ਬੋਲੇ ਸੋ ਨਿਹਾਲ। ਹਸਪੀਟਲ ਬਾਰੇ ਵੀ ਦੱਸ।
ਆ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਸਾਡਾ ਕਿਸਾਨ ਮਜ਼ਦੂਰ ਏਕਤਾ ਹਸਪੀਟਲ ਜਿਹੜਾ ਕਿਸਾਨੀ ਮੋਰਚੇ ਤੇ ਸਿੰਘੂ ਬਾਰਡਰ ਦੇ ਉੱਤੇ ਚੱਲਦਾ ਸੀ, ਐਜ਼ it is ਉਸੇ ਤਰ੍ਹਾਂ ਹੀ ਅਸੀਂ ਲਿਆ ਕੇ ਚਲਾਂਗ ਪਿੰਡ, ਜਿਹੜਾ ਕਿ ਟੋਲ ਪਲਾਜ਼ੇ ਦੇ ਬਿਲਕੁਲ ਨਾਲ ਆ, ਚਲਾਂਗ ਟੋਲ ਪਲਾਜ਼ਾ ਹਰੇਕ ਨੇ ਸੁਣਿਆ ਹੋਣਾ, ਹਰੇਕ ਨੇ ਉੱਥੇ ਆਪਣਾ ਸਿਰ ਮਨਵਾਇਆ ਹੋਣਾ, ਸਾਰਿਆਂ ਨੂੰ ਪਤਾ ਆ। ਤੇ ਟੋਲ ਪਲਾਜ਼ੇ ਸਿਰ ਹੀ ਮੁੰਨ ਹੁੰਦਾ ਜੀ, ਇਹ ਟੈਕਸ ਵੀ ਦਿੰਨੇ ਆ, ਸਾਰਾ ਕੁਝ ਦਿੰਨੇ ਆ, ਤੇ ਫਿਰ ਵੀ ਸਰਕਾਰਾਂ ਸਾਡਾ ਸਿਰ ਮੁੰਦੀਆਂ। ਸੋ ਟੋਲ ਪਲਾਜ਼ੇ ਦੇ ਨਾਲ ਹੀ ਹਸਪੀਟਲ ਆ, ਜਿਸ ਵਿੱਚ ਤਕਰੀਬਨ ਤਕਰੀਬਨ ਸਾਰੀਆਂ ਸੇਵਾਵਾਂ ਫ੍ਰੀ ਵਾਂਗੂ ਚੱਲਦੀਆਂ, ਬਹੁਤ ਹੀ ਘੱਟ ਰੇਟ ਤੇ, ਚੈਰੀਟੇਬਲ ਰੇਟ ਤੇ ਆ। ਕੋਈ ਵੀ ਗਰੀਬ ਗੁਰਬਾ ਭੈਣ ਭਰਾ ਉਹਦੀ ਸੇਵਾਵਾਂ ਲੈਣੀਆਂ ਚਾਹੁੰਦਾ, ਕਿਸਾਨ ਮਜ਼ਦੂਰ ਏਕਤਾ ਹਸਪੀਟਲ ਚਲਾਂਗ ਭੋਗਪੁਰ ਜਲੰਧਰ ਤੇ ਜਦੋਂ ਮਰਜ਼ੀ ਆ ਸਕਦੇ ਆ। ਔਰ ਜੇ ਤੁਸੀਂ ਨੰਬਰ ਚਾਹੁੰਦੇ ਆ, ਮੈਂ ਨੰਬਰ ਵੀ ਬੋਲ ਦਿੰਦਾ ਆ, ਚੁਰਾਨਵੇਂ ਚੌਂਹਠ ਪੰਤਾਲੀ ਬਾਹਠ ਸਤਾਰਾਂ ਹਸਪੀਟਲ ਦਾ ਨੰਬਰ ਆ। ਕੋਈ ਵੀ ਇਨਕੁਆਇਰੀ ਕਰਨੀ ਹੋਵੇ ਇਸ ਨੰਬਰ ਦੇ ਉੱਤੇ ਤੁਸੀਂ ਇਨਕੁਆਇਰੀ ਕਰ ਸਕਦੇ ਹੋ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
Thank you ਜੀ, ਧੰਨਵਾਦ ਜਾਣਕਾਰੀ ਦੇਣ ਲਈ।
ਧੰਨਵਾਦ ਜੀ, ਧੰਨਵਾਦ, ਧੰਨਵਾਦ।